ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਫਿਰ ਹਾਜ਼ਰ ਹਾਂ ਅੱਜ ਪੰਜਾਬੀ ਦੀ ਕਲਾਸ ਤੇ ਐਮਸੀਕਿਊ ਲੈ ਕੇ, ਜੋ master cadre ਲੈਕਚਰਰ ਦੇ ਲਈ ਤੁਹਾਨੂੰ ਰੋਜ਼ ਹੀ ਦੱਸਦੇ ਹਾਂ। ਬਹੁਤ ਹੀ ਮਹੱਤਵਪੂਰਨ ਪ੍ਰਸ਼ਨ ਹੈ। ਵੀਡੀਓ ਨੂੰ ਬੱਚੇ ਪਹਿਲਾਂ ਸ਼ੇਅਰ ਕਰ ਦਿਓ ਤਾਂ ਜੋ ਹੋਰ ਬੱਚਿਆਂ ਤੱਕ ਪਹੁੰਚ ਸਕੇ। ਠੀਕ ਹੈ, ਫਿਰ ਆਪਾਂ ਆਪਣੀ ਕਲਾਸ ਸ਼ੁਰੂ ਕਰਦੇ ਹਾਂ ਜੀ। ਅੱਜ ਦਾ ਜਿਹੜਾ ਆਪਣਾ ਪਹਿਲਾ ਪ੍ਰਸ਼ਨ ਹੈਗਾ ਰਜੇ, ਊ ਸਵਰ ਹੈ, ਕਿਹੜਾ ਸਵਰ ਹੈ ਜੀ ਊ? ਪਿਛਲਾ, ਅਗੋਲ, ਉੱਚਾ ਜਾਂ ਬੰਦ? ਬੀ ਆਪਸ਼ਨ ਆਪਣੇ ਕੋਲੇ ਪਿਛਲਾ, ਗੋਲ, ਮੱਧਵਰਤੀ ਜਾਂ ਬੰਦ। ਸੀ ਆਪਸ਼ਨ ਹੈਗੀ ਹੈ ਰਜੇ ਪਿਛਲਾ, ਗੋਲ, ਨੀਵਾਂ ਜਾਂ ਖੁੱਲਾ। ਤੇ ਡੀ ਆਪਸ਼ਨ ਹੈ ਪਿਛਲਾ, ਗੋਲ, ਉੱਚਾ ਤੇ ਬੰਦ। ਹਾਂਜੀ, ਆਨਸਰ ਆਪਣਾ ਜਿਹੜਾ ਸਹੀ ਆਨਸਰ ਹੈ ਰਾਜੇ ਉਹ ਹੈਗਾ ਡੀ, ਪਿਛਲਾ, ਗੋਲ, ਉੱਚਾ ਤੇ ਬੰਦ। ਕਿਹੜਾ ਇਹ ਊ ਸਵਰ ਹੈ ਜਿਹੜਾ। ਠੀਕ ਹੈ, ਜੇ ਆਪਾਂ ਗੱਲ ਕਰੀਏ ਰਾਜੇ ਜੀਭ ਦੀ ਉਚਾਈ ਦੇ ਆਧਾਰ ਤੇ ਜਿਹੜੀ ਉਹ ਸਵਰਾਂ ਦੀ ਵੰਡ ਹੈ ਉਹ ਹੁੰਦੀ ਹੈ ਜੀ ਤਿੰਨ ਤਰ੍ਹਾਂ ਨਾਲ। ਉਹਦੇ ਚ ਰਾਜੇ ਇੱਕ ਤਾਂ ਆ ਜਾਂਦੇ ਆ ਅਗਲੇਰੇ ਸਵਰ, ਇੱਕ ਹੁੰਦੇ ਆ ਵਿਚਕਾਰਲੇ ਤੇ ਇੱਕ ਹੁੰਦੇ ਆ ਪਛਲੇਰੇ। ਜੇ ਗੱਲ ਕਰਦੇ ਆ ਬੁੱਲਾਂ ਦੀ ਸਥਿਤੀ ਦੇ ਆਧਾਰ ਤੇ, ਤਾਂ ਜਿਹੜੇ ਸਵਰ ਹੈ ਉਹਨਾਂ ਨੂੰ ਦੋ ਭਾਗਾਂ 'ਚ ਵੰਡਿਆ ਜਾਂਦਾ ਬੁੱਲਾਂ ਦੀ ਸਥਿਤੀ ਦੇ ਆਧਾਰ ਤੇ। ਇੱਕ ਹੁੰਦੇ ਆ ਗੁਲਾਈਦਾਰ, ਇੱਕ ਹੁੰਦੇ ਆ ਜੀ ਗੁਲਾਈ ਰਹਿਤ। ਤੇ ਜੇ ਪੁੱਛਿਆ ਜਾਵੇ ਸਵਰ ਧੁਨੀਆਂ ਕਿੰਨੀਆਂ, ਤਾਂ ਸਵਰ ਧੁਨੀਆਂ ਹੁੰਦੀਆਂ ਦਸ, ਸਵਰ ਵਾਹਕ ਅੱਖਰ ਹੁੰਦੇ ਆ ਤਿੰਨ, ਜੇ ਇਕੱਲਾ ਸਵਰ ਆ ਜੇ ਤਾਂ ਵੀ ਤਿੰਨ। ਤੇ ਜੀਭ ਦੀ ਉਚਾਈ ਦੇ ਆਧਾਰ ਤੇ ਜਿਹੜੇ ਉਹ ਹੁੰਦੇ ਆ ਜੀ ਅਗਲੇਰੇ, ਵਿਚਕਾਰਲੇ ਤੇ ਪਿਛਲੇ। ਠੀਕ ਹੈ, ਤੇ ਇੱਕ ਰਜੇ ਆਪਣੇ ਕੋਲੇ ਆ ਜਾਂਦੇ ਆ, ਇਹਨਾਂ ਦੀ ਜਿਹੜੀ ਵਰਤੋਂ ਹੈ ਉਹ ਮੁੱਢਲੀ ਸਥਿਤੀ ਦੇ ਵਿੱਚ ਵੀ ਹੁੰਦੀ ਹੈ, ਵਿਚਕਾਰਲੀ ਦੇ ਵਿੱਚ ਵੀ ਹੁੰਦੀ ਹੈ ਤੇ ਪਿਛਲੀ ਦੇ ਵਿੱਚ ਵੀ ਹੁੰਦੀ ਹੈ। ਹਾਂਜੀ, ਜਿਵੇਂ ਰਾਜੇ ਆਪਾਂ ਊਠ ਲਿਖਦੇ ਹਾਂ, ਠੀਕ ਹੈ, ਇਹ ਅਗਲੇਰਾ ਹੋ ਗਿਆ। ਫਿਰ ਆਪਾਂ ਇੱਕ ਲਿਖਦੇ ਹਾਂ ਬੱਚੇ ਉੱਲੂ, ਜਿਵੇਂ ਇਹ ਹੋ ਗਿਆ ਪਿੱਛੇ। ਊ ਦੀ ਵਰਤੋਂ ਇੱਥੇ ਅੱਗੇ ਵੀ ਆ ਗਈ, ਇੱਥੇ ਰਜੇ ਇਹਦੀ ਵਰਤੋਂ ਹੈ ਜਿਹੜੀ ਉਹ ਪਿੱਛੇ ਆ ਗਈ ਹੈ। ਜੇ ਆਪਾਂ ਜਿਵੇਂ ਕੋਈ ਸ਼ਬਦ ਲਿਖਦੇ ਹਾਂ ਹੂਰ ਜਾਂ ਨੂਰ, ਠੀਕ ਹੈ, ਜੇ ਆਪਾਂ ਐਵੇਂ ਦਾ ਕੋਈ ਸ਼ਬਦ ਲਿਖਦੇ ਹਾਂ ਤਾਂ ਜਿਹੜਾ ਊ ਦੁਲੈਂਕੜ ਹੈ ਉਹਦੀ ਆਵਾਜ਼ ਹੈ ਰਜੇ ਵਿਚਕਾਰ ਆਉਂਦੀ ਹੈ, ਠੀਕ ਹੈ। ਜੇ ਆਪਾਂ ਇਹਨੂੰ ਅੱਖਰ ਨੂੰ ਖੋਲ ਕੇ ਲਿਖਾਂਗੇ ਤਾਂ ਇਸ ਤਰ੍ਹਾਂ ਲਿਖਿਆ ਜਾਊਗਾ। ਇਹਦੇ ਵਿੱਚ ਜੇ ਪੁੱਛਿਆ ਜਾਵੇ ਕਿੰਨੀਆਂ ਧੁਨੀਆਂ, ਤਾਂ ਤਿੰਨ ਧੁਨੀਆਂ ਦੀ ਇਹਦੇ ਵਿੱਚ ਵਰਤੋਂ ਹੋਈ ਹੈ। ਊ ਦੀ ਜਿਹੜੀ ਸਵਰ ਦੀ ਵਰਤੋਂ ਹੈ ਬੱਚੇ, ਉਹ ਅਗਲੀ ਸਥਿਤੀ, ਵਿਚਕਾਰਲੀ ਸਥਿਤੀ ਤੇ ਪਿਛਲੀ ਸਥਿਤੀ, ਤਿੰਨਾਂ ਥਾਵਾਂ ਤੇ ਹੀ ਊ ਦੀ ਵਰਤੋਂ ਹੁੰਦੀ ਹੈ। ਉਚਾਈ ਦੇ ਆਧਾਰ ਤੇ ਉਚਾਈ ਦੇ ਆਧਾਰ ਤੇ ਰਜੇ ਆ ਜਾਂਦੇ ਆ ਚਾਰ, ਠੀਕ ਹੈ। ਉੱਚੇ ਉੱਚੇ ਸਵਰ ਹੁੰਦੇ ਆ ਇੱਕ, ਇੱਕ ਅਰਧ ਉੱਚੇ ਸਵਰ ਹੁੰਦੇ ਆ, ਇੱਕ ਹੁੰਦੇ ਆ ਰਜੇ ਨੀਵੇਂ ਸਵਰ, ਇੱਕ ਹੁੰਦੇ ਆ ਜੀ ਅਰਧ ਨੀਵੇਂ ਸਵਰ। ਉਚਾਈ ਦੇ ਆਧਾਰ ਤੇ ਚਾਰ ਤਰ੍ਹਾਂ ਦੇ ਸਵਰ ਹੈ। ਜੀਭ ਦੀ ਸਥਿਤੀ ਦੇ ਅਨੁਸਾਰ ਤਿੰਨ ਤਰ੍ਹਾਂ ਦੇ ਸਵਰ ਹੈ, ਅਗਲੇਰੇ, ਵਿਚਕਾਰਲੇ ਤੇ ਪਿਛਲੇਰੇ। ਤੇ ਇਹ ਜਿਹੜਾ ਊ ਸਵਰ ਹੈ ਰਜੇ ਆਪਣੇ ਕੋਲ, ਇਹ ਪਿਛਲਾ, ਗੋਲ, ਉੱਚਾ ਤੇ ਬੰਦ, ਆਪਣਾ ਡੀ ਆਨਸਰ ਹੈ, ਠੀਕ ਹੈ। ਤੇ ਜੇ ਇਹਨਾਂ ਨੂੰ ਤੁਸੀਂ ਚੰਗੀ ਤਰ੍ਹਾਂ ਕਨਸੈਪਟ ਦੇ ਵਿੱਚ ਜਾ ਕੇ ਕਰਨਾ ਤਾਂ ਰਜੇ ਆਪਣੀ ਜਿਹੜੀ Chandigarh competitive classes ਜਿਹੜੀ ਐਪ ਡਾਊਨਲੋਡ ਕਰ ਲਓ ਬੱਚੇ, ਉੱਥੇ ਤੁਹਾਨੂੰ ਸਾਰਾ ਮਟੀਰੀਅਲ ਹੈ ਇਹ ਜਿਹੜਾ ਮਿਲ ਸਕਦਾ ਹੈ, ਠੀਕ ਹੈ। ਇਸ ਤੋਂ ਇਲਾਵਾ ਨੰਬਰ ਵਿੱਚ ਦਿੱਤਾ ਹੁੰਦਾ ਆਪਣੇ, ਤੁਸੀਂ ਗੱਲ ਕਰ ਸਕਦੇ ਹੋ, ਠੀਕ ਹੈ, ਸਤਾਨਵੇਂ ਅੱਠ ਸੌ ਨੌ ਬਵੰਜਾ ਛੇ ਸੌ ਛੇ ਦੇ ਉੱਪਰ, ਠੀਕ ਹੈ। ਅਗਲਾ ਪ੍ਰਸ਼ਨ ਕਰਦੇ ਹਾਂ ਰਜੇ, ਪੰਜਾਬੀ ਟ੍ਰਿਬਿਊਨ ਦਾ ਵਰਤਮਾਨ ਸੰਪਾਦਕ ਕੌਣ ਹੈ? ਹਾਂਜੀ, ਪੰਜਾਬੀ ਟ੍ਰਿਬਿਊਨ ਦਾ ਵਰਤਮਾਨ, ਬਾਕੀ ਵੀ ਲੱਗਿਆ ਕਰਨਗੇ ਰਜੇ, ਸਰ ਲਿਆ ਕਰਨਗੇ ਤੁਹਾਡੀ ਕਲਾਸ। ਹਾਂਜੀ, ਪੰਜਾਬੀ ਟ੍ਰਿਬਿਊਨ ਦਾ ਵਰਤਮਾਨ ਸੰਪਾਦਕ ਕੌਣ ਹੈ? ਹਰਭਜਨ ਹਲਵਾਰਵੀ, ਸਿੱਧੂ ਦਮਦਮੀ, ਗੁਲਜ਼ਾਰ ਸੰਧੂ ਜਾਂ ਵਰਿੰਦਰ ਵਾਲੀਆ? ਜਾਂ ਰਜੇ ਦੱਸੋ ਵੀ ਇਹਨਾਂ ਚੋਂ ਕੋਈ ਵੀ ਨਹੀਂ। ਵਰਤਮਾਨ ਸੰਪਾਦਕ ਅੱਜ ਦੀ ਗੱਲ ਕਰਦੇ ਹਾਂ ਜੀ। ਹਾਂਜੀ, ਪੰਜਾਬੀ ਟ੍ਰਿਬਿਊਨ ਦਾ ਸੰਪਾਦਕ। ਜੇ ਗੱਲ ਕਰੀਏ ਰਜੇ ਆਪਾਂ ਇਹਨਾਂ ਦੇ ਪਹਿਲੇ ਬਾਨੀ ਜਾਂ ਪਹਿਲੇ ਸੰਪਾਦਕ ਦੀ, ਤਾਂ ਉਹ ਤਾਂ ਸੀਗਾ ਬੱਚੇ ਦਿਆਲ ਸਿੰਘ ਮਜੀਠੀਆ।
ਇਸ ਤੋਂ ਬਾਅਦ ਰਜੇ ਹਰੀਸ਼ ਖਰੇ। ਫਿਰ ਬੱਚੇ ਕੁਝ ਟਾਈਮ ਲਈ ਅਠਾਰਾਂ ਤੋਂ ਲੈ ਕੇ ਸਵਰਾਜ ਵੀਰ ਸਿੰਘ। ਤੇ ਜਿਹੜਾ ਅੱਜ ਹੁਣ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਪੰਜਾਬੀ ਟ੍ਰਿਬਿਊਨ ਦਾ ਸੰਪਾਦਕ ਹੈ, ਉਹ ਹੈਗਾ ਜੀ ਅਰਵਿੰਦਰ ਕੌਰ ਜੋਹਲ। ਨੋਟ ਕਰ ਲਿਓ ਰਾਜੇ, ਅਰਵਿੰਦਰ ਕੌਰ ਜੋਹਲ। ਇਹ ਪੰਜਾਬੀ ਟ੍ਰਿਬਿਊਨ ਦੇ ਵਰਤਮਾਨ ਸੰਪਾਦਕ ਹੈ ਤੇ ਪੰਜਾਬੀ ਟ੍ਰਿਬਿਊਨ ਦੀ ਜਿਹੜੀ ਟੈਗਲਾਈਨ ਹੈ, ਉਹ ਹੈਗੀ ਬੱਚੇ ਲੋਕ ਆਵਾਜ਼। ਯਾਦ ਰੱਖਿਓ, ਠੀਕ ਹੈ, ਲੋਕ ਆਵਾਜ਼। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਜੀ, ਬਾਹਰ ਤੇ ਬਹਾਰ ਵਿੱਚ ਅੰਤਰ ਹੈ। ਹਾਂਜੀ, ਬਾਹਰ ਤੇ ਬਹਾਰ ਵਿੱਚ ਅੰਤਰ ਹੈ ਬਲ ਦਾ, ਸੰਗਮ, ਸੁਰ ਜਾਂ ਵਾਕ ਸੁਰ। ਬਾਹਰ ਤੇ ਬਹਾਰ ਦੇ ਵਿੱਚ ਰਜੇ ਸੁਰ ਦਾ ਅੰਤਰ ਹੈ, ਸੀ ਆਪਸ਼ਨ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਜੀ, ਕੱਕਾ ਅਤੇ ਖੱਖਾ ਵਿੱਚ ਅੰਤਰ ਹੈ। ਕਿਸ ਚੀਜ਼ ਦਾ ਅੰਤਰ ਹੈ ਕੱਕਾ ਤੇ ਖੱਖਾ ਦੇ ਵਿੱਚ? ਔਸ਼ਤਾ, ਉਚਾਰਨ ਸਥਾਨ, ਉਚਾਰਕ ਜਾਂ ਪ੍ਰਾਂਤਾ। ਹਾਂਜੀ, ਕੱਕਾ ਅਤੇ ਖੱਖਾ ਦੇ ਵਿੱਚ ਡੀ ਆਪਸ਼ਨ ਹੈ ਰਜੇ, ਪ੍ਰਾਣਤਾ ਦਾ ਜਿਹੜਾ ਅੰਤਰ ਹੈ। ਅੱਗੇ ਆ ਗਿਆ ਜੀ ਪ੍ਰਸ਼ਨ, ਉੱਤਰੀ ਲਹਿੰਦੀ ਵਿੱਚ ਕਿਹੜੀ ਉਪਭਾਸ਼ਾ ਨੂੰ ਰੱਖਿਆ ਜਾਂਦਾ ਹੈ? ਹਾਂਜੀ, ਉੱਤਰੀ ਤੇ ਲਹਿੰਦੀ, ਪੋਠੋਹਾਰੀ, ਮੁਲਤਾਨੀ, ਸਰਾਇਕੀ ਜਾਂ ਝਾਂਗੀ। ਤਾਂ ਉੱਤਰੀ ਲਹਿੰਦੀ ਦੇ ਵਿੱਚ ਪੋਠੋਹਾਰੀ ਭਾਸ਼ਾ ਨੂੰ, ਉਪਭਾਸ਼ਾ ਨੂੰ ਰੱਖਿਆ ਜਾਂਦਾ ਹੈ। ਅਗਲਾ ਪ੍ਰਸ਼ਨ ਹੈਗਾ ਜੀ ਆਪਣੇ ਕੋਲੇ, ਕਿਸ ਨਾਮ ਨਾਲ ਰੂਪ ਦੀ ਕਿਰਿਆ ਤੋਂ ਰੂਪ ਕਿਰਿਆ ਤੋਂ ਚਰਚਾ ਹੁੰਦੀ ਹੈ? ਹਾਂਜੀ, ਕਿਸ ਨਾਮ ਨਾਲ ਰੂਪ ਦੀ ਕਿਰਿਆ ਰੂਪ ਤੋਂ ਚਰਚਾ ਹੋਈ? ਕਰ ਤੋਂ ਕਰਨੀ, ਪੜ੍ਹ ਤੋਂ ਪੜ੍ਹਾਈ, ਲਿਖ ਤੋਂ ਲਿਖਤ ਜਾਂ ਤਿੰਨਾਂ ਦੀ?
ਨਾਮ ਦੇ ਨਾਲ ਕਿਰਿਆ ਰੂਪ ਦੀ ਚਰਚਾ ਹੋਈ ਹੈ ਰਜੇ ਅੱਗੇ, ਤਾਂ ਤਿੰਨਾਂ ਦੀ ਆਊਗਾ। ਕਰ ਤੋਂ ਕਰਨਾ, ਪੜ੍ਹ ਤੋਂ ਪੜ੍ਹਾਈ, ਲਿਖ ਤੋਂ ਲਿਖਤ, ਤਿੰਨੇ ਹੀ। ਠੀਕ ਹੈ, ਡੀ ਆਨਸਰ ਆਊਗਾ। ਅਗਲਾ ਪ੍ਰਸ਼ਨ ਹੈ ਆਪਣੇ ਕੋਲ, ਕਮਲ ਉਦੋਂ ਪੜ੍ਹ ਰਿਹਾ ਹੁੰਦਾ ਹੈ। ਕਮਲ ਉਦੋਂ ਪੜ੍ਹ ਰਿਹਾ ਹੁੰਦਾ ਹੈ, ਵਾਕ ਦੇ ਵਿੱਚ ਕਿਰਿਆਵੀ ਰੂਪਾਂ ਦੀ ਗਿਣਤੀ ਦੇ ਆਧਾਰ ਤੇ ਕਿਹੜਾ ਸਹੀ ਹੈ? ਆਪਸ਼ਨਾਂ ਪੜੋ ਰਾਜੇ। ਮੁੱਖ ਕਿਰਿਆ, ਗਤੀਵਾਚਕ ਜਾਂ ਸੰਭਾਵਿਕ ਹੈ, ਜਾਂ ਗਤੀਵਾਚਕ ਹੈ ਜਾਂ ਸਹਾਇਕ ਕਿਰਿਆ। ਠੀਕ ਹੈ, ਫਿਰ ਤੀਜੀ ਤੀਜੀ ਬੱਚੇ ਸੰਭਾਵਿਕ, ਗਤੀਵਾਚਕ, ਸਹਾਇਕ ਤੇ ਗਤੀਵਾਚਕ। ਲਾਸਟ ਦੇ ਵਿੱਚ ਦੋਵਾਂ ਦੇ ਵਿੱਚ ਸਹਾਇਕ ਕਿਰਿਆ ਹੁੰਦੀ ਹੈ ਰਜੇ ਤੇ ਦੋਵਾਂ ਦੇ ਵਿੱਚ ਸੰਭਾਵਿਕ ਹੈ। ਠੀਕ ਹੈ, ਤਾਂ ਹੁਣ ਦੇਖੋ ਆਨਸਰ ਕੀ ਬਣੂਗਾ ਆਪਣਾ। ਆਨਸਰ ਬਣੂਗਾ ਬੱਚੇ ਏ। ਠੀਕ ਹੈ, ਪਹਿਲਾਂ ਕੀ ਹੈ? ਮੁੱਖ ਕਿਰਿਆ। ਠੀਕ ਹੈ, ਸਭ ਤੋਂ ਪਹਿਲਾਂ ਕੀ ਹੁੰਦਾ ਰਜੇ? ਮੁੱਖ ਕਿਰਿਆ ਹੁੰਦੀ ਹੈ ਵਾਕ ਦੇ ਵਿੱਚ। ਉਸ ਤੋਂ ਬਾਅਦ ਕੀ ਹੈ? ਪੜ੍ਹ ਰਿਹਾ ਹੁੰਦਾ, ਸੰਭਾਵਿਕ ਬਾਅਦ ਚ ਹੈ ਬੱਚੇ, ਉਸ ਤੋਂ ਪਹਿਲਾਂ ਗਤੀਵਾਚਕ ਹੈ। ਠੀਕ ਹੈ, ਪਹਿਲਾਂ ਮੁੱਖ ਕਿਰਿਆ, ਫਿਰ ਗਤੀਵਾਚਕ ਹੈ, ਫਿਰ ਸੰਭਾਵਿਕ ਹੈ ਤੇ ਫਿਰ ਲਾਸਟ ਤੇ ਕੀ ਲੱਗੀ ਹੈ? ਸਹਾਇਕ ਕਿਰਿਆ। ਠੀਕ ਹੈ, ਇਹ ਆਪਸ਼ਨ ਆਨਸਰ ਬਣਦਾ ਹੈ ਜੀ। ਦੇਈ ਵੇ ਬਾਬਲਾ ਉਸ ਘਰੇ। ਹਾਂਜੀ, ਕੀ ਹੈ ਰਜੇ ਇਹ? ਘੋੜੀ ਹੈ, ਸਿੱਠਣੀ ਹੈ, ਸੁਹਾਗ ਹੈ ਜਾਂ ਇੱਕ ਸਿੱਖਿਆ ਹੈ? ਸੀ ਆਪਸ਼ਨ, ਦੇਈ ਵੇ ਬਾਬਲਾ ਉਸ ਘਰੇ, ਇਹ ਬੱਚੇ ਇੱਕ ਸੁਹਾਗ ਹੈ। ਠੀਕ ਹੈ, ਜੋ ਕੁੜੀਆਂ ਦੇ ਵਿਆਹ ਦੇ ਵਿੱਚ ਗਾਏ ਜਾਂਦੇ ਆ। ਘੋੜੀਆਂ ਮੁੰਡੇ ਦੇ ਵਿਆਹ ਦੇ ਵਿੱਚ ਗਾਈਆਂ ਜਾਂਦੀਆਂ ਤੇ ਸਿੱਠਣੀਆਂ ਜਿਹੜਾ ਵਿਆਹ ਵਾਲਾ ਲੜਕਾ ਹੁੰਦਾ, ਲਾੜਾ ਹੁੰਦਾ, ਠੀਕ ਹੈ, ਉਹਨਾਂ ਨੂੰ ਦਿੱਤੀਆਂ ਜਾਂਦੀਆਂ ਕੁੜੀ ਦੀਆਂ ਰਿਸ਼ਤੇਦਾਰ ਔਰਤਾਂ ਦੇ ਵੱਲੋਂ। ਠੀਕ ਹੈ, ਹਾਸੇ ਦੇ ਵਿੱਚ ਜੋ ਮਜ਼ਾਕ ਦੇ ਵਿੱਚ ਮਿੱਠੀਆਂ ਮਿੱਠੀਆਂ ਜਿਹੜੀਆਂ ਗਾਲਾਂ ਕੱਢੀਆਂ ਜਾਂਦੀਆਂ ਰਜੇ, ਉਹ ਕੀ ਹੁੰਦੀਆਂ? ਸਿੱਠਣੀਆਂ। ਅਗਲਾ ਪ੍ਰਸ਼ਨ ਹੈਗਾ ਜੀ, ਜਾਗੋ ਕੱਢਣ ਸਮੇਂ ਜਾਗੋ ਨੂੰ ਮੁੱਢ ਵਿੱਚ ਕੌਣ ਚੁੱਕਦਾ ਹੈ? ਹਾਂਜੀ, ਸਭ ਤੋਂ ਪਹਿਲਾਂ ਤਾਂ ਇਹ ਸਾਰਿਆਂ ਨੂੰ ਹੀ ਪਤਾ ਰਜੇ, ਨਾਨਕਿਆਂ ਵੱਲੋਂ ਜਾਗੋ ਕੱਢੀ ਜਾਂਦੀ ਤੇ ਸਭ ਤੋਂ ਪਹਿਲਾਂ ਜਿਹੜੀ ਜਾਗੋ ਆ ਉਹ ਮਾਮੇ ਨੂੰ ਚੁਕਾਈ ਜਾਂਦੀ ਹੈ। ਹਾਂਜੀ, ਅਗਲਾ ਪ੍ਰਸ਼ਨ ਪੜੋ ਜੀ, ਵਰੀਨਾ ਕੀ ਹੈ? ਹਾਂਜੀ, ਵਰੀਨਾ। ਲੱਸੀ ਪੈਰ ਪਾਉਣ ਮਗਰੋਂ ਦਾ ਅਨੁਸ਼ਠਾਨ, ਜਾਂ ਬੱਚੇ ਦੇ ਜਨਮ ਤੋਂ ਸਵਾ ਮਹੀਨਾ ਬਾਅਦ ਕੀਤਾ ਗਿਆ ਅਨੁਸ਼ਠਾਨ, ਜਾਂ ਮੌਤ ਤੋਂ ਸਾਲ ਦੇ ਅੰਦਰ ਕੀਤਾ ਜਾਂਦਾ ਜਿਹੜਾ ਅਨੁਸ਼ਠਾਨ ਉਹ ਹੈ ਰਜੇ, ਜਾਂ ਵਰੇ ਦੇ ਬਾਅਦ ਮੁਕਲਾਵੇ ਮੌਕੇ ਦਾ ਅਨੁਸ਼ਠਾਨ। ਹਾਂਜੀ ਵਰੀਨਾ, ਸੀ ਆਨਸਰ ਹੈ ਜੀ, ਮੌਤ ਤੋਂ ਸਾਲ ਦੇ ਅੰਦਰ ਕੀਤਾ ਜਾਂਦਾ ਅਨੁਸ਼ਠਾਨ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਜੇ, ਬਾਂਹ ਦੇ ਗਹਿਣੇ ਹਨ ਇਹਨਾਂ ਵਿੱਚੋਂ। ਹਾਂਜੀ ਦੱਸੋ, ਬਾਂਹ ਦੇ ਗਹਿਣੇ ਕਿਹੜੇ ਕਿਹੜੇ ਇਹਨਾਂ ਦੇ ਵਿੱਚੋਂ? ਇਹ ਆਪਸ਼ਨ ਦੇ ਵਿੱਚ ਕੈਂਠਾ, ਹਮੇਲ, ਤਵੀਤ, ਇਹ ਬੱਚੇ ਗਲ ਦੇ ਗਹਿਣੇ ਆ ਗਏ, ਠੀਕ ਹੈ। ਬਿਛੂਆ, ਪੰਜੇਬ, ਝਾਂਜਰ, ਇਹ ਸਾਰੇ ਪੈਰਾਂ ਦੇ ਗਹਿਣੇ ਹੈ। ਆਰਸੀ, ਗੋਖੜੂ, ਗਜਰਾ, ਇਹ ਰਜੇ ਕੀ ਹੈ? ਬੀ ਆਪਸ਼ਨ ਦੇ ਵਿੱਚ ਜਿਹੜੇ ਆ ਵਾਲੇ ਗਹਿਣੇ ਹੈ, ਇਹ ਬਾਂਹ ਦੇ ਹੱਥ ਦੇ ਗਹਿਣੇ ਹੈ ਇਹਦੇ ਵਿੱਚ, ਠੀਕ ਹੈ। ਮੁੰਦਰੀ ਉਂਗਲ 'ਚ ਪਹਿਨੀ ਜਾਂਦੀ ਹੈ, ਛੱਲਾ ਵੀ ਉਂਗਲ 'ਚ ਪਹਿਨਿਆ ਜਾਂਦਾ, ਜਿਵੇਂ ਇਹਦੇ 'ਚ ਗਜਰਾ ਆ ਗਿਆ, ਗੋਖੜੂ, ਆਰਸੀ, ਇਹ ਸਾਰੇ ਗੁੱਟ ਤੇ ਬਾਂਹ ਤੇ ਪਹਿਨੇ ਜਾਣ ਵਾਲੇ ਗਹਿਣੇ ਆ ਜੀ। ਅੱਗੇ ਹੈਗਾ ਜੇ ਲੋਕ ਸਾਜ਼ਾਂ ਦਾ ਸਹੀ ਜੁੱਟ ਹੈ। ਹਾਂਜੀ, ਲੋਕ ਸਾਜ਼ ਦਾ ਸਹੀ ਜੁੱਟ। ਹਾਰਮੋਨੀਅਮ, ਵੰਸ਼ਲੀ, ਛੈਣੇ, ਰਬਾਬ, ਤਬਲਾ, ਬੰਸਰੀ, ਸਿਤਾਰ, ਖੜਤਾਲ, ਸਰੰਗੀ। ਡੀ ਚ ਹੈਗਾ ਰਜੇ ਅਲਗੋਜਾ, ਢੋਲਕ, ਤੁੰਬੀ। ਹਾਂਜੀ, ਇਹਨਾਂ ਚੋਂ ਸਹੀ ਜੁੱਟ ਦੇਖਣਾ ਬੱਚੇ। ਉਹ ਹੈਗਾ ਜੀ ਸੀ, ਸਿਤਾਰ, ਖੜਤਾਲ ਤੇ ਸਾਰੰਗੀ, ਸਹੀ ਜੁੱਟ ਬਣਾਉਣੇ ਆ, ਠੀਕ ਹੈ।
ਅਗਲਾ ਪ੍ਰਸ਼ਨ ਹੈਗਾ, ਫਰੀਦਾ ਜਿਹਦੇ ਨਾਲਾ ਕੱਪਿਆ, ਜੇ ਗਲ ਕੱਪੈ ਚੁੱਖ, ਪਵਨ ਨਾ ਏਤੀ ਮਾਮਲੇ, ਸਹਾ ਨਾ ਏਤੀ ਦੁੱਖ। ਸ਼ਲੋਕ ਸੰਬੰਧਿਤ ਹੈ, ਕਿਹੜੇ ਨਾਲ ਸੰਬੰਧਿਤ ਹੈ ਰਜੇ ਇਹ ਸ਼ਲੋਕ? ਮਨੁੱਖੀ ਹਸਤੀ ਦੀ ਇਹ ਲੌਕਿਕਤਾ ਨਾਲ ਹੈ, ਜਾਂ ਸੰਸਾਰਿਕ ਝਮੇਲਿਆਂ ਨਾਲ ਹੈ, ਠੀਕ ਹੈ, ਜਾਂ ਫਰੀਦ ਜੀ ਦੀ ਭਾਵਨਸ਼ੀਲੀ ਰੁਚੀ ਨਾਲ ਹੈ, ਜਾਂ ਦੁੱਖ ਤੋਂ ਨਿਵਰਤੀ ਦੀ ਇੱਛਾ ਨਾਲ? ਹਾਂਜੀ, ਫਰੀਦਾ ਜੇ ਦੇ ਨਾਲ ਕੱਪਿਆ, ਜੇ ਗਲ ਕਪਹਿ ਚੁੱਖ। ਹਾਂਜੀ, ਮਨੁੱਖੀ ਹਸਤੀ ਦੀ ਲੌਕਿਕਤਾ ਨਾਲ, ਠੀਕ ਹੈ ਜੀ, ਮਨੁੱਖੀ ਹਸਤੀ ਦੀ ਲੌਕਿਕਤਾ ਨਾਲ। ਅਗਲਾ ਪ੍ਰਸ਼ਨ ਹੈਗਾ ਬੱਚੇ, ਕਿਹੜਾ ਜੁੱਟ ਸਮਕਾਲੀਆਂ ਦਾ ਹੈ? ਇਹਨਾਂ ਚੋਂ ਇੱਕ ਦੂਜੇ ਦੇ ਸਮਕਾਲੀਆਂ ਦਾ ਕਿਹੜਾ ਜੁੱਟ ਸਹੀ ਹੈ? ਹਾਸ਼ਮ ਅਤੇ ਸ਼ਾਹ ਹੁਸੈਨ, ਨਜਾਬਤ ਅਤੇ ਦਮੋਦਰ, ਕਾਦਰ ਯਾਰ ਤੇ ਪੀਲੂ, ਜਾਂ ਬੁੱਲੇ ਸ਼ਾਹ ਤੇ ਵਾਰਸ ਸ਼ਾਹ? ਹਾਂਜੀ ਹਾਂਜੀ, ਸਿਮਰਨਜੀਤ ਕੌਰ। ਸਮਕਾਲੀ ਦੱਸਣੇ ਆ ਰਜੇ, ਜਿਹੜੇ ਸਮਕਾਲੀ ਆ ਆਪਸ ਦੇ ਵਿੱਚ, ਬੁੱਲੇ ਸ਼ਾਹ ਅਤੇ ਵਾਰਸ ਸ਼ਾਹ, ਡੀ ਆਪਸ਼ਨ, ਠੀਕ ਹੈ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ, ਅਦਵੈਤਵਾਦ ਦਾ ਸੂਫੀ ਕਵੀਆਂ ਵਿੱਚੋਂ ਕਿਸ ਕਵੀ ਤੇ ਵਧੇਰੇ ਅਸਰ ਪਿਆ? ਹਾਂਜੀ, ਅਦਵੈਤਵਾਦ, ਗੁਲਾਮ ਫਰੀਦ, ਬੁੱਲੇ ਸ਼ਾਹ, ਸ਼ਾਹ ਹੁਸੈਨ ਜਾਂ ਸੁਲਤਾਨ ਬਾਹੂ? ਅਦਵੈਤਵਾਦ ਦਾ ਅਸਰ ਹੈ ਰਜੀ ਜਿਹੜਾ ਉਹ ਬੁੱਲੇ ਸ਼ਾਹ ਦੇ ਉੱਪਰ ਪਿਆ, ਬੀ ਆਪਸ਼ਨ ਆਊਗੀ, ਠੀਕ ਹੈ, ਬੁੱਲੇ ਸ਼ਾਹ। ਅੱਗੇ ਹੈ ਜੀ ਪੁਰਸਲਾਤ ਤੇ ਅਨਹਲਕ। ਪੁਰਸਲਾਤ ਤੇ ਅਨਲਹਕ ਕਿਸ ਕਾਵਿ ਧਾਰਾ ਦੀ ਸੰਕਲਪ ਹੈ ਬੱਚੇ? ਭਗਤੀ ਕਾਵਿ, ਕਿੱਸਾ ਕਾਵਿ, ਸੂਫੀ ਕਾਵਿ ਜਾਂ ਵਾਰ ਕਾਵਿ? ਹਾਂਜੀ, ਸੀ, ਵੈਰੀ ਗੁੱਡ, ਸੂਫੀ ਕਾਵਿ ਦੇ ਵਿੱਚ ਪੁਰਸਲਾ ਤੇ ਅਨਹਲਕ। ਅਗਲਾ ਪ੍ਰਸ਼ਨ ਆਪਣੇ ਕੋਲੇ ਹੈਗਾ ਬੱਚੇ, ਕਿਸ ਬਾਣੀ ਦੇ ਵਿੱਚ ਸੰਤ, ਬ੍ਰਹਮ ਗਿਆਨੀ, ਗੁਰਮੁਖ ਆਦਿ ਅਧਿਆਤਮਿਕ ਪਦਵੀਆਂ ਦੀ ਵਿਆਖਿਆ ਕੀਤੀ ਗਈ ਹੈ? ਹਾਂਜੀ, ਕਿਸ ਬਾਣੀ ਦੇ ਵਿੱਚ ਸੰਤ, ਬ੍ਰਹਮ ਗਿਆਨੀ, ਗੁਰਮੁਖ ਜਾਂ ਜੈ ਪ੍ਰਸਾਦ, ਪ੍ਰਭ ਕਾ ਸਿਮਰਨ? ਠੀਕ ਹੈ, ਪਿਛਲੀ ਵਾਰੀ ਬੱਚੇ ਜੈ ਪ੍ਰਸਾਦ ਪੁੱਛਿਆ ਗਿਆ ਸੀ ਪੇਪਰ ਦੇ ਵਿੱਚ। ਠੀਕ ਹੈ, ਤਾਂ ਇਹ ਸਾਰੀ ਜਿਹੜੀ ਵਿਆਖਿਆ ਹੈ ਸੁਖਮਣੀ ਸਾਹਿਬ ਦੇ ਵਿੱਚ ਕੀਤੀ ਮਿਲਦੀ ਹੈ ਜੀ, ਜੋ ਪੰਜਵੇਂ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ, ਚੌਵੀ ਅਸ਼ਟਪਦੀਆਂ ਤੇ ਗੌੜੀ ਰਾਗ ਦੇ ਵਿੱਚ ਹੈ, ਪੰਜਵੇਂ ਗੁਰੂ ਅਰਜਨ ਦੇਵ ਜੀ ਦੀ। ਠੀਕ ਹੈ, ਅਗਲਾ ਪ੍ਰਸ਼ਨ ਆਪਣੇ ਕੋਲੇ ਹੈ ਜੀ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪੰਕਤੀਆਂ ਕਿਸ ਦੀਆਂ ਲਿਖੀਆਂ ਹੋਈਆਂ? ਹਾਂਜੀ, ਗੁਰੂ ਨਾਨਕ ਦੇਵ ਜੀ, ਭਗਤ ਕਬੀਰ, ਗੁਰੂ ਤੇਗ ਬਹਾਦਰ ਜਾਂ ਸ਼ੇਖ ਫਰੀਦ। ਅਵਲ ਅੱਲਾਹ ਨੂਰ ਉਪਾਇਆ, ਭਗਤ ਕਬੀਰ ਜੀ ਦੀਆਂ ਲਾਈਨਾਂ ਰਜੇ, ਇਹ ਭਗਤ ਕਬੀਰ ਜੀ ਦੀਆਂ ਪੰਕਤੀਆਂ, ਬੀ ਆਪਸ਼ਨ। ਪੀਲੂ ਰਚਿਤ ਕਿੱਸਾ ਮਿਰਜ਼ਾ ਸਾਹਿਬਾ ਵਿੱਚ ਕਿਹੜੇ ਰਸ ਹਨ? ਹਾਂਜੀ, ਪੀਲੂ ਰਚਿਤ ਕਿੱਸਾ ਮਿਰਜ਼ਾ ਸਾਹਿਬਾ ਦੇ ਵਿੱਚ ਕਿਹੜੇ ਰਸ ਹਨ? ਸ਼ਿੰਗਾਰ, ਬੀਰ ਤੇ ਕਰੁਣਾ ਰਸ, ਬੀਰ, ਕਰੁਣਾ, ਬੀਭਤਸ ਰਸ, ਸ਼ਿੰਗਾਰ, ਬੀਰ, ਹਾਸ ਰਸ, ਕਰੁਣਾ, ਸ਼ਿੰਗਾਰ ਤੇ ਰੌਦਰ। ਹਾਂਜੀ, ਤਾਂ ਮਿਰਜ਼ਾ ਸਾਹਿਬਾ ਦੇ ਵਿੱਚ ਰਜੇ ਇਹ ਆਨਸਰ ਹੈ, ਸਹੀ ਹੈ ਜੀ। ਠੀਕ ਹੈ, ਇਹ ਆਊਗਾ ਰਜੇ ਸ਼ਿੰਗਾਰ, ਬੀਰ ਤੇ ਕਰੁਣਾ ਰਸ। ਠੀਕ ਹੈ, ਰੌਦਰ ਰਸ ਨਹੀਂ ਹੈਗਾ ਉਹਦੇ ਵਿੱਚ, ਡੀ ਦੇ ਵਿੱਚ ਰੌਦਰ ਦਿੱਤਾ ਹੋਇਆ, ਸ਼ਿੰਗਾਰ, ਬੀਰ ਤੇ ਕਰੁਣਾ, ਇਹ ਆਨਸਰ ਹੈ ਆਪਣਾ। ਠੀਕ ਹੈ, ਅਗਲਾ ਅੱਜ ਦੇ ਪ੍ਰਸ਼ਨ ਹੈ ਰਜੇ ਆਪਣੇ ਹੋ ਚੁੱਕੇ ਆ। ਠੀਕ ਹੈ, ਵਧੀਆ ਲੱਗਦਾ ਤਾਂ ਵੀਡੀਓ ਨੂੰ ਲਾਈਕ ਕਰਿਆ ਕਰੋ, ਠੀਕ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਬੱਚਿਆਂ ਤੱਕ ਵੀ ਪਹੁੰਚ ਸਕੇ। ਠੀਕ ਹੈ, ਓਕੇ ਜੀ, ਧੰਨਵਾਦ।